ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਪੰਜਾਬੀਆਂ ਨੂੰ ਇੱਕ ਬਹੁਤ ਜ਼ਰੂਰੀ ਅਪੀਲ ਹੈ ਕਿ ਬਿਆਸ ਦਰਿਆ ਦਾ ਵਹਿਣ ਬਦਲਣ ਕਰਕੇ ਬਹਾਦਰਪੁਰ ਰਜੋਈ ਦੀ ਤਕਰੀਬਨ 70-80 ਕਿੱਲੇ ਜੋ ਜ਼ਮੀਨ ਆ, ਉਹ ਦਰਿਆ ਦੇ ਵਿੱਚ ਬੁਰਦ ਹੋ ਚੁੱਕੀ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ। ਅਗਰ ਇੱਥੇ ਇਸ ਟਾਈਮ ਬੰਨ੍ਹ ਨਹੀਂ ਬੰਨ੍ਹਿਆ ਜਾਂਦਾ, ਇਹਦਾ ਨੁਕਸਾਨ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਫੱਤਾਕੁੱਲਾ ਔਰ ਨਾਲ ਲੱਗਦੇ ਇਲਾਕੇ ਦੇ ਵਿੱਚ ਜੋ ਬਾਬਾ ਮੰਝ ਗੁਰਦੁਆਰਾ ਆ, ਗੁਰਦੁਆਰਾ ਬਾਬਾ ਮੰਝ ਸਾਹਿਬ, ਉੱਥੋਂ ਤੱਕ ਦਰਿਆ ਦਾ ਵਹਿਣ ਹੋ ਸਕਦਾ ਆ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਸਵੇਰੇ 9 ਵਜੇ, ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਗਈ ਹੈ, ਜਥੇਬੰਦੀਆਂ ਵੱਲੋਂ ਵੀ ਅਪੀਲ ਦਿੱਤੀ ਗਈ ਹੈ, ਸਵੇਰੇ 9 ਵਜੇ ਪਿੰਡ ਬਹਾਦਰਪੁਰ ਰਜੋਏ, ਜ਼ਿਲ੍ਹਾ ਗੁਰਦਾਸਪੁਰ, ਸ਼੍ਰੀ ਹਰਗੋਬਿੰਦਪੁਰ ਔਰ ਟਾਂਡਾ ਹਲਕਾ ਦੇ ਵਿੱਚ ਜੋ ਬਿਆਸ ਦਰਿਆ ਦਾ ਵਹਿਣ ਹੈ, ਉੱਥੇ ਅਸੀਂ ਵੱਧ ਤੋਂ ਵੱਧ ਆਪਣੀ ਮਦਦ ਲੈ ਕੇ, ਟਰਾਲੀਆਂ ਲੈ ਕੇ, ਮਿੱਟੀ ਲੈ ਕੇ ਪਹੁੰਚੀਏ ਜੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਣ ਵਾਲੇ ਨੁਕਸਾਨ ਨੂੰ ਰੋਕਿਆ ਜਾ ਸਕੇ। ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ, ਜੋ ਸ਼੍ਰੀ ਹਰਗੋਬਿੰਦਪੁਰ ਔਰ ਟਾਂਡੇ ਦੇ ਵਿੱਚ ਜੋ ਫਲਾਈਓਵਰ ਹੈ, ਉੱਥੇ ਤੁਸੀਂ ਪਹੁੰਚ ਕੇ, ਅਸੀਂ ਕਮੈਂਟ ਦੇ ਵਿੱਚ ਤੁਹਾਨੂੰ ਲੋਕੇਸ਼ਨ ਵੀ ਸ਼ੇਅਰ ਕਰ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।